ਚੌਵੀ ਸਾਉਣ ਅੱਠ ਅਗਸਤ ਬਾਰਾਂ ਵੀਹ ਸੌ ਪੱਚੀ ਸ਼ੁੱਕਰਵਾਰ ਦਾ ਦਿਨ, ਸਵਾ ਸੱਤ ਵਜੇ ਦਾ ਵੇਲਾ। ਧੂੰਆਂ ਉੱਡਦਾ ਡਿੱਕਾਂ ਕੋਲ ਦੀ, ਦੱਸਦਾ ਕਿ ਭਾਈ ਹਾਰਿਆਂ ਚੋਂ ਅੱਗ ਪਾਈ ਪਈ ਆ ਹਾਰਿਆਂ 'ਚ। ਤੇ ਕੋਠੇ ਚੜੇ ਗੱਗੂ ਵਾਲੇ ਪਾਸੇ ਟੱਪਦੇ ਆ। ਵਾਹਿਗੁਰੂ ਜੀ। ਤੇ ਬੰਬੂ ਕਾਟ ਲਿਆਉਣਾ ਇੱਧਰੋਂ ਤੇ ਦੁਕਾਨਾਂ ਤੇ ਇੱਕ ਦੋ ਕੰਮ ਨੇ, ਨਾਲੇ ਦੁੱਧ ਸ਼ੁੱਧ ਪਾ ਕੇ ਆਉਣਾਗਾ। ਤੇ ਆਪਣੇ ਵਾਲਾ ਬੰਬੂ ਕਾਟ ਮਨਪ੍ਰੀਤ ਭਾਈ ਖੇਤ ਲੈ ਕੇ ਗਿਆ ਹੋਇਆ ਤੇ ਇੱਧਰੋਂ ਗੁਆਂਢੀਆਂ ਦੇ ਮੁਰਗਿਆਂ ਨੇ ਦਿੱਤੀ ਵਾਂਗ। ਵਾਹਿਗੁਰੂ ਜੀ। ਕਾਲਾ ਬੰਬੂ ਕਾਟ ਕਰਿਆ, ਠੀਕ ਹੈ। ਆ ਇੱਥੇ ਹੀ ਦੁੱਧ ਦੱਧ ਪਾ ਕੇ ਆਉਣਾ, ਉਹ ਖੇਤ ਗਿਆ ਹੋਇਆ ਮਨਪ੍ਰੀਤ ਯਾਰ। ਵਾਹਿਗੁਰੂ ਵਾਹਿਗੁਰੂ। ਬੋਲੇ ਸਤਿ ਸ੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ।
ਤੇ ਇਹ ਕੰਮ ਹੋ ਗਿਆ ਤੇ ਇੱਕ ਸਿਮ ਉੱਥੇ ਜਾ ਕੇ ਲੈ ਲਾਂਗੇ ਏਅਰਟੈਲ ਦੀ, ਉਹ ਈ ਸਿਮ ਯੂਜ਼ ਕਰਾਂਗੇ ਆਪਾਂ।
ਚਾਚਾ ਆਪਣਾ subscribe ਹੈ।
ਬਸ ਦੋ ਤਿੰਨ ਕੁ ਕੰਮ ਸੀ, ਇਹ ਆਪਣੇ ਹੋ ਗਿਆ। ਪਿੰਦੂ ਮਿੱਤਰ ਨੂੰ ਮਿਲਦੇ ਹਾਂ। ਤੜਕੀ ਚਾਚਾ ਕਹਿੰਦਾ ਲਾ ਲੈਣਾ ਪਹਿਲਾਂ ਦਾ ਤੇਰਾ ਬਲੌਗ ਆ।
ਉਦੋਂ ਬਾਅਦ ਸਹਿਜ ਹੋਰਾਂ ਵਾਲਾ।
ਕਿੱਥੇ ਬੋਲੀ ਜਾਂਦੀ ਆ ਮਾਸੀ? ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਭਾਈ।
ਤੇ ਤੁਹਾਨੂੰ ਵੀ ਭਾਈ।
ਉਦੋਂ ਬਾਅਦ ਸਹਿਜ ਹੋਰਿਆਂ ਦਾ, ਪਹਿਲਾਂ ਤੇਰਾ ਦੇਖੂ ਤੜਕੇ ਉੱਠ, ਫਿਰ ਇੱਕੋ ਮੁੰਡੇ ਦਾ ਦੇਖਦਾ, ਕੀ ਆ ਉਹਦਾ ਨਾਂ?
ਠੀਕ ਹੈ। ਤੇ ਵੀਡੀਓ ਬਿੱਟੂ।
ਮੇਟੂ ਦਾ।
ਠੀਕ ਹੈ। ਤੇ ਸਤਿ ਸ੍ਰੀ ਅਕਾਲ ਭਾਈ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਪਿੰਡ surtia ਤੋਂ ਸਾਫ ਸੁਥਰੀ ਗੱਲਬਾਤ ਕਰਦੇ ਰਹੇ ਨੇ ਸਾਜੀ ਤੁਹਾਡੇ ਨਾਲ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਚਾਲ ਜਿਹੜੀ ਘਰ ਪਰਿਵਾਰ 'ਚ ਬੈਠ ਕੇ ਗੱਲਬਾਤ ਦੇਖ ਸੁਣ ਸਕਦੇ ਤੁਸੀਂ, ਉਹੇ ਜੀ ਗੱਲਬਾਤ ਦਿਖਾਉਂਦੇ ਰਹੇ ਨੇ।
ਬੁੱਕ ਦਾ ਜਦ
ਤੇ ਇੱਧਰ ਮਾਸੀ ਨੇ ਭਾਈ ਮਿਰਚਾਂ ਡੂੰਗਣ ਤੇ ਡਿਊਟੀ ਲਾ ਰੱਖੀ ਆ।
ਹੁਣ ਮੈਂ ਕਿਹਾ ਸੁੱਕ ਜਾਣਗੀਆਂ ਫਿਰ ਪੀ ਲਾਂਗੇ।
ਸੁੱਕ ਗਈਆਂ, ਧੁੱਪ ਲੱਗੀ ਆ ਹੁਣ।
ਧੁੱਪ ਲਵਾਤੀ ਮੈਂ ਆ ਵਿੱਚ ਗੰਦੀਆਂ ਜਿਹੀਆਂ ਨੇ, ਵਿੱਚੋਂ ਗੰਦੀਆਂ ਜਿਹੀਆਂ ਨਿਕਲ ਜਾਣਗੀਆਂ, ਵਧੀਆ ਵਧੀਆ ਰਹਿ ਜਾਣਗੀਆਂ ਤੇ ਉਹ ਕਰ ਦਾਂਗੇ।
ਪਹਿਲਾਂ ਤਾਂ ਕਹੀ ਜਾਂਦਾ ਧੁੱਪ ਹੀ ਲੱਗੀ, ਉਦੋਂ ਤਾਂ ਉਹੀ ਸਲਾਬਾਂ ਆਈਆਂ ਰਹੀਆਂ। ਮੇਰੀ ਮਾਤਾ ਵੀ ਰੋਜ਼ ਧਰੀ ਰੱਖਦੀ ਸੀ ਪਹਿਲਾਂ, ਮੈਂ ਕਿਹਾ ਉੱਤੇ ਹੋਰ ਕਣੀਆਂ ਪੈ ਜਾਣਗੀਆਂ ਤੁਸੀਂ, ਮੈਂ ਕਿਹਾ ਧੁੱਪ ਤਾਂ ਹੁੰਦੀ ਨਹੀਂ ਸੀ ਪਹਿਲਾਂ।
ਫਿਰ ਇਹਨਾਂ ਨੂੰ ਪੀ ਲਾਂਗੇ। ਇਹ ਦੇਗੀ ਸੀ ਭਾਈ ਆਪਾਂ ਨੂੰ ਗੁੜੀਆ ਅੰਮਾ।
ਕੌਣ? ਠੀਕ ਹੈ ਭਾਈ, ਭੈਣ ਹੋਰੇ ਦੇਖ ਗਏ ਸੀ ਇਹ ਮਿਰਚਾਂ। ਤੇ ਇੱਧਰ ਕਹਿੰਦੇ ਕੌਣ ਆ ਕੇ ਬਹਿ ਗਿਆ?
ਸਤਿ ਸ੍ਰੀ ਅਕਾਲ
ਕਾਲਾ, ਕਹਿੰਦੇ ਮਲੇਸ਼ੀਆ ਵਾਲਾ। ਸਤਿ ਸ੍ਰੀ ਅਕਾਲ ਭਾਈ ਕਾਲੇ ਵੱਲੋਂ।
ਗਾਹ ਨਾ ਗੱਲ ਸਾਰਿਆਂ ਨੂੰ।
ਗਾਂ ਨਹੀਂ ਦੱਸਦਾ ਸਾਰਿਆਂ ਨੂੰ। ਗੱਗੂ ਏ
ਗੱਗੂ ਤਾਂ ਤੈਨੂੰ ਪਤਾ ਹੀ ਕਿੱਥੇ ਹੁੰਦਾ।
ਉਹ ਗਿਆ ਹੋਇਆ ਖੇਤ ਮਨਪ੍ਰੀਤ ਪਾਣੀ ਛੱਡਣ, ਉਹ ਕਹਿੰਦਾ ਬੰਗੀਆਂ 'ਚ ਪਾਣੀ ਛੱਡ ਕੇ ਆਊਂ, ਟਾਈਮ ਲੱਗ ਜੂ, ਮੈਂ ਵੀ ਟਾਈਮ ਨਾਲ ਮੁੜ ਜਾਂ ਸੱਚ, ਫੇਰ ਪਾਪਾ ਆਖੂ ਮੁੜਿਆ।
ਹਰਾ ਲਿਆਉਂਗੇ ਹਰਾ।
ਹੈਂ ਨਹੀਂ ਹਰਾ ਨਹੀਂ, ਉਹ ਕਰਕੇ ਆਉਣਾ ਇੱਥੇ ਹੀ ਦੁਕਾਨਾਂ ਦੀ ਆ ਨਾ ਕਿਰਾਂ ਤਾਂ। ਹੋਰ ਚਾਚਾ ਤਕੜਾਂਗਾ? ਕਿੱਧਰ ਖੜਾ ਉਹ ਬੰਬੂ ਗੜ? ਮਗਰਲੇ ਪਾਸੇ ਆ ਆਉਂਦਾ।
ਲੋਟਾ ਤੂੰ ਦੱਸ ਤਗੜਾ ਤਰਜੀ ਹੋ ਜਾ ਕਰ, ਐ ਕੈਮਰਾ ਦੇਖ ਕੇ ਛਾਲ ਮਾਰਿਆ ਕਰ। ਤੁਸੀਂ ਇਹਨੂੰ ਝੇਡਾ ਨਾ ਕਰਿਆ ਕਰੋ ਯਾਰ। ਗੱਡੀ ਭਾਈ ਪੈਂਚਰ ਪੂੰਚਰ ਹੋ ਗਈ, ਮੁੜ ਕੇ ਆਈ ਖੜਾਤੀ ਇਹ ਗੱਗੂ ਹੋਰਾਂ ਨੇ। ਛਕੋ ਮਾਲ ਪੱਤਾ ਭਰ ਲਿਆ ਮਾਂ ਕਿਤੇ ਆਓ ਆਪਣੇ ਲਿਆਂਗਾ। ਠੀਕ ਹੈ, ਮੈਂ ਤੈਨੂੰ ਕਹੀ ਜਾਂਦਾ ਸੀ, ਮੈਂ ਤਾਂ ਹੀ ਟਾਈਮ ਲੱਗ ਗਿਆ। ਹੈਂ ਬਸ ਆਹ ਟੋਕਾ ਕਰਦੇ ਆ, ਰੇੜੀ ਅੰਦਰ ਲਾ ਦੂੰ ਆਈ, ਅੱਧਾ ਘਰ ਅੱਧਾ ਘਰ ਅੰਦਰ ਲਾ ਦੂੰ, ਟੋਕਾ ਕਰਦੇ ਆ ਕਰਾਂ, ਰੇੜੀ ਵਿੱਚ ਹੀ ਪੈ ਰਹੂਗਾ। ਚੱਲ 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 ਚੱਲ। ਕੀ ਗੱਟੇ ਚੱਲ ਲੈ ਜੂਗਾ ਮੁੜਦਾ ਹੋਇਆ ਜਾ ਕੇ। ਨਾ ਹਰਾ ਤਾਂ ਬਹੁਤ ਸੋਹਣਾ ਹੈ। ਟੋਕੇ ਟੱਲੇ ਕੁਤਰ ਕੇ ਰੇੜੀ ਭਾਈ ਅੰਦਰ ਛਾਂ 'ਚ ਕਰਕੇ ਲਾਤੀ ਤੇ ਮੱਝਾਂ ਅੰਦਰ ਬੰਨ੍ਹ ਕੇ ਜਦੋਂ ਉਹਨਾਂ ਨੂੰ ਪਾਣੀ ਧਾਣੀ ਪਿਆ ਕੇ ਸਾਰਾ ਕੰਮ ਨਿਬੜ ਜੇ ਤੇ ਉਦੋਂ ਭਾਈ ਬੜੇ ਸਕੂਨ ਵਾਲੀ ਗੱਲਬਾਤ ਹੁੰਦੀ ਹੈ। ਤੇ ਉਹ ਤੋਂ ਉਸ ਤੋਂ ਬਾਅਦ ਆਪਦੇ ਛੋਟੇ ਮੋਟੇ ਕੰਮਕਾਰ ਬੰਦੇ ਦੇ ਹੁੰਦੇ ਆ, ਉਹ ਦਿਨ ਦੇ ਰਹਿ ਜਾਂਦੇ ਆ। ਤੇ ਆ ਬਹੁਤ ਸਾਰੇ ਵੀਰ ਪੁੱਛਦੇ ਹੁੰਦੇ ਆ ਬਾਈ ਤੇਰੀ ਕਦੋਂ ਦੀ ਤਿਆਰੀ ਆ? ਤਿਆਰੀ ਤਾਂ ਮੇਰੀ ਬਸ ਹੋਣੀ ਅੱਜ ਕੱਲ੍ਹ 'ਚ ਹੀ ਸੀਗੀ ਤੇ ਇੱਕ ਅੱਧਾ ਦਿਨ ਹੋਰ ਲੇਟ ਆ ਜਾਣਾ। ਐਤਕੀ ਤਿਆਰੀਆਂ ਬੜੀਆਂ ਲੰਮੀਆਂ ਹੋ ਗਈਆਂ। ਤੇ ਮਾਤਾ ਵੀ ਖੜੇ ਇੱਧਰ ਤਿਆਰ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ ਸ਼ੇਅਰ ਕਮੈਂਟ ਜ਼ਰੂਰ ਭੇਜਿਓ, ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰੋ, ਧੁਰ ਤੋਂ ਲੈ ਕੇ ਧੁਰ ਤੇ ਇੱਕ ਬਲੌਗ ਜ਼ਰੂਰ ਦੇਖਣਾ। ਤਿਆਰੀ ਤਾਂ ਭਾਈ ਇਹਦੀ ਭਾਵੇਂ ਦੀ ਅੱਜ ਤੁਰ ਜਾਂਦਾ ਹੁਣ, ਪਰ ਸਵੇਰੇ ਮੇਰੇ ਪੇਕੇ ਆਉਣਗੇ ਰੱਖੜੀਆਂ ਬੰਨਣ, ਤੇ ਇਹਦੇ ਮਾਮੇ ਕਹਿੰਦੇ ਭਾਈ ਮੇਰੇ ਸਾਦੇ ਆਏ ਬਿਨਾਂ ਨਾ ਜਾਇਓ।
ਠੀਕ ਹਾਂ
ਹੁਣ ਸਵੇਰੇ ਜਦੋਂ ਰੱਖੜੀ ਬੰਨ ਕੇ ਤੁਰ ਗਿਆ, ਭਾਵੇਂ ਤਾਂ ਸਵੇਰੇ ਤੁਰ ਪਏ, ਭਾਵੇਂ ਦੀ ਪਰਸੋਂ ਤੁਰ ਪਏ।
ਹਾਂ, ਮਾਮੇ ਕਾ ਸਾਰਾ ਪਰਿਵਾਰ ਆਊਗਾ ਬਈ ਤੇ ਦੋਨੇ ਮਾਮੇ ਨਾਨੀ ਤੇ ਸਾਰੇ ਜਣੇ ਆਉਣਗੇ।
ਫੁੱਲ ਤਿਆਰੀ ਆ ਭਾਈ ਬਰਾਤ ਦੀ ਤਾਂ, ਸਾਰੇ ਜਾਣੇ ਆਉਣਗੇ ਤੇ ਜਵਾਕ ਜੱਲਾ ਸਾਰੇ ਆਉਣਗੇ।
ਤੇ ਉਹ ਕੱਲ੍ਹ ਨੂੰ ਫਿਰ ਕਹਿੰਦੇ ਸਾਨੂੰ ਮਿਲ ਮਿਲ ਲਾਂਗੇ, ਦੋ ਘੰਟੇ ਗੱਲਾਂ ਕਰ ਲਾਂਗੇ ਕਹਿੰਦੇ।
ਹੋਰ
ਤੇ ਮੈਂ ਕਿਹਾ ਠੀਕ ਹੈ ਜੀ, ਤਿਆਰੀ ਤਾਂ ਬਸ ਮੇਰੀ
ਉਹਨਾਂ ਨੇ ਰੋਕ ਲਾਤੀ ਭਾਈ ਵੀ ਜਾਈ ਨਾ ਮੇਰੇ ਆਏ ਬਿਨਾਂ, ਤੁਸੀਂ ਮੈਨੂੰ ਮਿਲ ਕੇ ਜਾਇਓ।
ਅੱਜ ਕੱਲ੍ਹ ਦੀ ਸੀ, ਹੁਣ ਕੱਲ੍ਹ ਨੂੰ ਆਉਣਗੇ ਉਹ ਨੌ ਅਗਸਤ ਨੂੰ।
ਹਾਂ
ਤੇ ਤਿਆਰੀਆਂ ਤਾਂ ਹਲੇ ਬਸ ਚੱਲੀ ਜਾਂਦੀਆਂ ਨੇ, ਕੋਈ ਨਾ ਕੋਈ ਹੋਰ ਚੀਜ਼ ਯਾਦ ਆ ਜਾਂਦੀ ਹੈ, ਜਿਵੇਂ ਆਪਣਾ ਐਕਸਟੈਂਸ਼ਨ ਬੋਰਡ ਹੁੰਦਾ, ਉੱਦੇ ਸਰਦੂਲਗੜ੍ਹ ਵੀ ਯਾਦ ਸੀ, ਫਿਰ ਮੇਰੇ ਭੁੱਲ ਗਿਆ ਵੀ ਉਹ ਜੇ ਕਿਤੇ ਉਰੇ ਪਰੇ ਆਪਾਂ ਰਹਿੰਦੇ ਹਾਂ ਦੂਰ ਨੇੜੇ ਪਤਾ ਲਾ ਕੇ ਚਾਰਜ ਬੰਦਾ ਬੈਠ ਜਾਂਦਾ।
ਚਲ ਉਹ ਤਾਂ ਤੂੰ ਲਿਆਈ ਜ਼ਰੂਰ।
ਹਾਂ ਵੀ ਛੋਟੀਆਂ ਮੋਟੀਆਂ ਹੋਰ ਦੋ ਚਾਰ ਗੱਲਾਂ ਹੀ ਆ, ਚਲੋ ਉਹ ਤਾਂ ਇੱਥੋਂ ਪਿੰਡੋਂ ਵੀ ਮਿਲ ਜੂਗਾ ਕੰਮਕਾਰ, ਉਹੀ ਜਿਹੀ ਗੱਲ ਤਾਂ।
ਹਾਂ, ਉਹ ਤਾਂ ਲਿਆਈ। ਹਾਂ, ਭਾਵੇਂ ਦੀ ਪਿੰਡੋਂ ਪੁੱਛਿਆ ਨਹੀਂ ਤੂੰ ਫਿਰ ਸਰਦੂਲਗੜ੍ਹ ਜਾਏ ਭੱਜ ਕੇ, ਇੱਕ ਵਾਸਤੇ ਜਾ ਕੇ ਦੂਜੀ ਤੇ ਆ ਜਾਏਗਾ ਮਿੰਟਾਂ 'ਚ ਹੀ।
ਹਾਂ, ਤੇ ਅੱਜ ਵੀ ਸ਼ਹਿਰ ਜਾਣ ਦੀ ਸਲਾਹ ਜੀ ਕਰੀ ਜਾਂਦਾ ਸੀਗਾ, ਫਿਰ ਮੈਂ ਕਿਹਾ ਮਾਤਾ ਨੂੰ ਛੱਡ, ਸਾਫ਼ ਸਫਾਈਆਂ ਕਰਦੇ ਹਾਂ ਅੱਜ ਮੈਂ ਕਿਹਾ ਆਪਾਂ।
ਹੋਰ ਪੋਚੇ ਕੋਚੇ ਲਾਉਣੇ ਭਾਈ, ਬੁੜੀ ਦੇ ਪੇਕੇ ਆਉਣਗੇ।
ਤੇ ਉਹ ਉਹ ਤਾਂ ਚੱਲ ਰੋਜ਼ ਹੀ ਉਹ ਤਾਂ ਰੋਜ਼ ਹੀ ਇਹ ਬਈ ਹੁੰਦੀਆਂ ਰਹਿੰਦੀਆਂ ਇਹੋ ਜਿਹੀਆਂ ਸਾਫ਼ ਸਫਾਈਆਂ ਤਾਂ, ਪਰ ਜਿੱਦੇ ਕੋਈ ਮਤਲਬ ਇਹੋ ਜਿਹੀ ਕੋਈ ਸਪੈਸ਼ਲ ਜਿਹਾ ਦਿਨ ਹੁੰਦਾ ਉੱਦੇ ਫਿਰ ਬੰਦਾ ਥੋੜ੍ਹੀ ਜਿਹੀ ਵੱਧ ਚੁੱਟੀ ਲਾ ਲੈਂਦਾ।
ਹਾਂ, ਚਨੀ ਰਾਈ ਭੂਆ ਬਾਹਲੇ ਪਖਾਣੇ ਪਾਉਂਦੀ, ਉਹ ਭੂਆ ਪਖਾਣੇ ਪਾਉਂਦੀ, ਬੁੜੀ ਦੇ ਆਏ ਪੇਕੇ, ਬੁੜੀ ਲਾਲ ਗੁੱਲਾ ਸੇਕੇ, ਬੁੜੀ ਦੇ ਆਏ ਕੋਈ, ਬੁੜੀ ਸੁੱਜ ਪੜੋਲਾ ਹੋਈ।
ਹਾਂ ਹਾਂ,
ਚਨੀਰ ਵਾਲੀ ਭੂਆ ਇੰਗਾਂ ਜੇ ਬਾਹਲਾ ਦੱਸਦੀ ਆ। ਹੁਣ ਭਾਈ ਮੇਰੇ ਪੇਕੇ ਆਉਣਗੇ, ਪੇਕੇ ਆਉਣਗੇ ਫੁੱਲ ਕੇ ਐਡੇ ਹੋ ਰਹੇ ਆਂਗੇ ਵੀ ਚਾਅ ਚੜਿਆ ਪਿਆ।
ਤੇ ਹੁਣ ਭਾਈ ਚਾਅ ਚੜ੍ਹਿਆ ਹੋਇਆ।
ਭਾਈ ਭਰਜਾਈ, ਮਾਂ ਆਊਗੀ ਛੋਟੀ, ਸਾਡੀ ਵੱਡੀ ਮਾਂ ਤਾਂ ਮੁੱਕ ਗਈ, ਛੋਟੀ ਚਾਚੀ ਆ, ਚਾਚੀ ਨੂੰ ਮਾਂ ਹੀ ਕਹਿੰਦੇ ਆ ਬਸ, ਮਾਸੀ ਕਹਿ ਦਿੰਦੇ ਆਗੇ, ਛੋਟੀ ਨਾਨੀ।
ਹਾਂ, ਛੋਟੀ ਨਾਨੀ ਸਾਡੀ।
ਹਾਂ, ਸੋਨੂੰ ਦਿਖਾਉਂਦੇ ਆ ਸੋਨੂੰ ਸਾਰੇ ਆਉਂਦੇ ਫੇਰ ਮਾਹੌਲ ਪੇਕਿਆਂ ਦਾ।
ਤੇ ਬੇਰਸਗੁੱਲੇ ਇੰਨਾ ਕਾਹਤੋਂ, ਮੈਂ ਕਿਹਾ ਬੇਰਸਗੁੱਲੇ ਇੰਨਾ ਕਾਹਤੋਂ ਫੁੱਲਿਆ?
ਹਾਂ, ਮੰਮੀ ਕੋਲੇ ਜਾਊਂਗਾ, ਇੱਕ ਰੁਪਈਆ ਲਿਆਉਂਗਾ, ਫਿਰ ਤੈਨੂੰ ਖਾਊਂਗਾ। ਸਹਿਜ ਹੋਰੇ ਪਖਾਣਾ ਜਿਹਾ ਪਾਉਂਦੇ ਹੁੰਦੇ ਨੇਗੇ।
ਵੱਡੇ ਮੰਮੀ ਕਰੀ ਜਾਂਦੇ ਆ,
ਵੱਡੀ ਮੰਮੀ ਵਿਚਾਰੀ ਇੱਥੇ ਫਿਰਦੀ ਹੋਊਗੀ ਕਿਤੇ। ਉਹ ਤਾਂ ਸੱਚ ਉਹ ਤਾਂ ਲੰਮੀ ਛਿੜ ਗਈ ਆ, ਇੱਧਰ ਗਈ ਆ, ਪਤਾ ਨਹੀਂ ਕਿਹਦੇ ਘਰੇ ਗਈ ਆ, ਗੀਪਣ ਕੇ ਘਰੇ ਗਈ ਆ ਪਤਾ ਨਹੀਂ ਤਾਂ ਭਾਈ।
ਬੈਠੀਆਂ ਸੀ ਪਹਿਲਾਂ ਤਾਂ ਇਕੱਠੀਆਂ ਹੀ ਹੋਈਆਂ। ਅੱਛਾ, ਗੇੜੇ ਕੱਢਣ ਗਏ ਆ, ਨਾਲੇ ਤੋਰਾ ਫੇਰਾ ਹੋ ਜਾਂਦਾ ਬਈ ਇੰਨੇ ਨਾਲ।
ਹਾਂ, ਉਹ ਤੋਰਾ ਫੇਰਾ ਕਰਨ ਗਈ ਆ।
ਵੱਡੇ ਮੰਮੀ ਮੰਮੀ ਦੇ ਸਕੇ ਭੈਣ ਨੇ, ਮਾਸੀ ਮੇਰੇ, ਵੱਡੇ ਮੰਮੀ ਕਹਿੰਦੇ ਇੱਧਰਲਾ ਘਰ ਨਾਲ ਲੱਗਮੀ ਇਹ ਬਈ, ਕੋਈ ਵੀਰ ਨਵਾਂ ਜੁੜਿਆ ਹੁੰਦਾ ਚੱਲ ਦੱਸ ਦਿੰਦੇ ਆ। ਪਿੱਛੇ ਵਿਚਾਲ ਦੀ ਗੇਟ 'ਚ ਰੱਖਿਆ ਹੋਇਆ ਇਹਨਾਂ ਗਾ। ਤੇ ਗੋਡੇ ਪਵਾਏ ਸੀ ਇਹਨਾਂ ਦੇ, ਹੁਣ ਤਾਂ ਹੋ ਗਏ ਮੈਂ ਤਿੰਨ ਚਾਰ ਮਹੀਨੇ ਨਾ,
ਪੰਜ ਛੇ ਮਹੀਨੇ ਹੋ ਗਏ, ਤੈਨੂੰ ਕੀ ਹੋ ਗਏ?
ਪੰਜ ਉਹ ਪੰਜ ਤੋਂ ਟੱਪ ਗਏ ਬਾਈ, ਯਾਦ ਨਹੀਂ ਰਹਿੰਦਾ ਯਾਰ।
ਪੰਜ ਛੇ ਹੋ ਗਏ। ਇੱਕ ਨੂੰ ਤਾਂ ਛੇਵਾਂ ਲੱਗ ਗਿਆ, ਇੱਕ ਨੂੰ ਸੱਤਵਾਂ ਲੱਗ ਗਿਆ ਗੋਡੇ ਨੂੰ ਆਇਆ।
ਹਾਂ, ਦੋਨੇ ਗੋਡੇ ਕਿੰਨੇ ਸੰਨ 'ਚ ਪਾਇਆ ਸੀ? ਪੰਜਾਹ ਦਿਨਾਂ ਦੇ, ਪੰਜਾਹ ਦਿਨਾਂ ਦੇ ਸੰਨ 'ਚ ਪਾਇਆ ਸੀ ਬਾਈ ਦੂਜਾ ਗੋਡਾ, ਏਮਜ ਹਸਪਤਾਲ ਬਠਿੰਡੇ ਤੋਂ।
ਪਹਿਲੇ ਪੰਜਾਹ ਦਿਨਾਂ ਦੇ ਸੰਨ ਚ ਪਵਾਏ ਸੀ।
ਗੋਡੇ ਖੈਰ ਸੁੱਖ ਰਾਜੀ ਬਾਜੀ ਵਧੀਆ ਨੇਗੇ।
ਗੱਲ ਕਰ ਵੀ ਚੱਕਰ ਜਾ ਕੇ ਡਿੱਗ ਵੀ ਵਿਚਾਰੇ ਦੇ ਇੱਥੋਂ ਬਾਂਹ ਤੇ ਸੱਟ ਵੱਜੀ ਆਹ ਥਾਂ 'ਚ।
ਜਦ ਹਾਂ ਜਦੋਂ ਮੈਂ ਹੇਮਕੁੰਟ ਸਾਹਿਬ ਗਿਆ ਸੀ, ਉਹ ਬਾਂਹ 'ਤੇ ਥੋੜ੍ਹਾ ਜਿਹਾ ਫਿਰ ਐਂ ਫ੍ਰੈਕਚਰ ਜਿਹਾ ਆ ਗਿਆ ਸੀਗਾ।
ਹੁਣ ਤਾਂ ਠੀਕ ਆ ਗਿਆ ਤਾਂ ਬਹੁਤ।
ਹਾਂ, ਤੇ ਬਾਕੀ ਆ ਵਧੀਆ ਵੀ ਰਹਿੰਦੀਆਂ ਖੂੰਦੀਆਂ ਤਿਆਰੀਆਂ ਇੱਧਰਲੀਆਂ ਅੱਜ ਨਿਬੇੜਦੇ ਹਾਂ, ਤੇ ਲੀੜਾ ਕੱਪੜਾ ਦੁਬਾਰੇ ਅੱਜ ਸਮਾਰ ਕੇ ਰੇਂਜਰ ਰੋਲ ਕਰਕੇ, ਰੇਂਜਰ ਰੋਲ ਹੁੰਦਾ ਉਹ ਟੀ ਸ਼ਰਟ ਦੀ ਤਹਿ ਜੀ ਸਮਾਰ ਕੇ ਵੱਜ ਜਾਂਦੀ, ਉਹ ਪੈਕ ਜੀ ਬਣ ਜਾਂਦਾ।
ਰੇਂਜ ਕਰਕੇ ਝੋਲੇ ਬੈਗਾਂ 'ਚ ਪਾ ਲਾ, ਸਾਰੀ ਤਿਆਰੀ ਫੁੱਲ ਕਰਕੇ ਟੰਗ ਦੇ, ਜਦੋਂ ਤੇਰੇ ਮਾਮੇ ਹੋਰੇ ਮਿਲ ਕੇ ਬਾਗੇ ਭਾਵੇਂ ਉਹਦੀ ਰਹਿ ਸਕਦੀ
ਠੀਕ ਹੈ, ਤੇ ਹੁਣ ਅੱਜ ਸਮਾਰ ਕੇ ਤਹਿ ਤੂੰ ਮਾਰ ਕੇ ਉਹਨਾਂ ਨੂੰ ਕੱਪੜਿਆਂ ਨੂੰ ਦੇਖ ਲੈਂਦੇ ਪਾ ਕੇ, ਹੈਂ ਦੇਖਦੇ ਹਾਂ ਕਰਦੇ ਹਾਂ, ਚਲੋ ਮੂੰਹ ਸਿਰ ਜਾ।
ਹਨਾ। ਭਾਵੇਂ ਦੀ ਪਰਸੋਂ ਤੁਰ ਜੀ ਮੇਰੇ ਕੰਨੀਓ ਤਾਂ, ਪਰਸੋਂ ਵਗ ਜੀ ਭਾਵੇਂ ਦੀ। ਹਾਂ
ਤੇ ਤਾਂ ਕਰਕੇ ਬਈ ਇੱਕ ਅੱਧਾ ਦਿਨ ਬਸ ਹੋਰ ਲੇਟਾਂਗੇ।
ਚੱਲ ਕੋਈ ਗੱਲ ਨਹੀਂ।
ਤੇ ਨਵੇਂ ਲੱਗੇ ਨਵੇਂ ਲਏ ਮਾਈਕਾਂ ਦਾ ਪੂਰਾ ਫਾਇਦਾ ਉਠਾਇਆ ਜਾ ਰਿਹਾ। ਤੇ ਮਾਤਾ
ਮਾਂ ਮਾਂ ਦੇ ਵੀ ਲਾਇਆ ਭਾਈ, ਮਾਤਾ ਦੇ ਵੀ।
ਮਾਤਾ ਕੋਲੇ ਵੀ ਲਾ ਰੱਖਿਆ ਉੱਧਰ, ਤਾਂ ਹੀ ਮਾਤਾ ਨੂੰ ਮੈਂ ਕਿਹਾ ਹੁਣ ਤਾਂ ਭਾਵੇਂ ਕੋਈ ਨਾ ਦੂਰੋਂ ਬੋਲ ਪਿਆ ਕਰੋ, ਆਵਾਜ਼ ਵਧੀਆ ਫੜ ਲੈਂਦੇ ਆ।
ਰੇ ਰੇਂਜ ਵਧੀਆ ਆਉਂਦੀ ਹੈਗੀ, ਪੂਰੀ ਵਧੀਆ ਚੀਜ਼ ਆ ਹਨਾ ਇਹ ਤਾਂ।
ਹਾਂਜੀ ਠੀਕ ਹੈ ਜੀ। ਤੇ ਹੁਣ ਬਸ ਮੋਟੇ ਮੋਟੇ ਕੰਮ ਦੇ ਨਿਬੇੜ ਕੇ ਅੱਜ ਮੈਨੂੰ ਚਾਅ ਅੱਜ ਘਰੇ ਹੈਗਾ।
ਤੇ
ਉਦੋਂ ਤੱਕ ਮੈਂ ਤਿਆਰੀਆਂ ਤਿਆਰੀਆਂ ਤੇ ਪੂਰਾ ਮਹੀਨਾ ਲੱਗ ਗਿਆ।
ਤਿੰਨ ਵਾਰ ਤਾਂ ਤੂੰ ਬਠਿੰਡੇ ਜਾ ਆਇਆ ਆ, ਦੋ ਵਾਰੀ, ਇੱਕ ਵਾਰੀ ਸਰਦੂਲਗੜ੍ਹ ਗਿਆ, ਰੋੜੀ ਗਿਆ ਦੋ ਵਾਰ ਰੋੜੀ।
ਹਾਂ ਹਾਂ, ਇਹਦਾ ਚੱਲੀ ਜਾਂਦਾ ਬਈ ਊਂ ਤਿਆਰੀ ਤੇ ਜੇ ਸਾਰੀ ਤਿਆਰੀ ਕੰਪਲੀਟ ਕਰਨੀ ਆ ਬਈ ਇਹ ਬਹੁਤ ਟਾਈਮ ਲੱਗ ਜਾਂਦਾ ਮੈਨੂੰ, ਪੂਰਾ ਮਹੀਨਾ ਹੋ ਗਿਆ ਤਿਆਰੀ ਕਰੀ ਜਾਂਦੇ ਨੂੰ।
ਹੋਰ ਨਹੀਂ ਤਾਂ ਭਾਵੇਂ ਤੈਨੂੰ ਵੀਹ ਦਿਨਾਂ ਦਾ ਗਿਆ ਹੁੰਦਾ ਜੇ ਹੁਣ ਆਹ ਤਿਆਰੀ ਕਰਨ ਦੇ ਚਿਰ ਲੱਗ ਗਿਆ ਨਾ।
ਹਾਂ, ਬਸ ਝੋਨੇ ਵੱਲੋਂ ਵਿਹਲਾ ਸੀਗਾ ਤੇ ਚੰਗਾ ਮਾਤਾ ਜੀ ਦੇ ਮੈਂ ਕਿਹੜਾ ਕਿਤੇ ਜਾਂਦਾ,
ਚੰਗਾ ਭਾਈ, ਚੰਗਾ ਚੰਗਾ ਭਾਈ, ਬਾਏ ਬਾਏ ਭਾਈ। ਤੁਹਾਨੂੰ ਸਾਰਿਆਂ ਨੂੰ ਮੈਂ ਤਾਂ ਬਾਏ ਬੁਲਾਉਂਦੀ ਹਾਂ ਜਿਹੜੇ ਮੇਰੇ ਪੁੱਤ ਨਾਲ ਜੁੜੇ ਨੇਗੇ।
ਧੁਰ ਤੋਂ ਲੈ ਕੇ ਧੁਰ ਤੱਕ ਜ਼ਰੂਰ ਦੇਖਿਆ ਕਰੋ।
ਧੰਨ ਤੁਰ ਤੋਂ ਲੈ ਕੇ ਤੁਰ ਤੱਕ ਕਰਤਾ ਪਹਿਲਾਂ। ਚੰਗਾ ਭਾਈ, ਬਾਏ। ਜੁੜੇ ਰਹੋ ਇਸੇ ਤਰ੍ਹਾਂ ਹੀ channel ਤੇ ਜੁੜੇ ਰਹੋ, ਵੱਧੋ ਵੱਧ ਜੁੜਿਓ ਤੇ ਧੰਨਵਾਦ ਤੁਹਾਡੇ ਦੋ ਵਾਰਾਂ।
ਠੀਕ ਹੈ ਮਾਤਾ ਜੀ। ਹਾਂ ਠੀਕ ਆ, ਆਜੋ ਇੱਧਰ ਗੇੜਾ ਕੱਢ ਆਈਏ ਗਵਾਂਢੀਆਂ ਦੇ।
ਇੱਧਰ ਕਿਹੜਾ ਗਵਾਂਢੀਆਂ ਦੇ ਕੀ,
ਉਹ ਮਨਪ੍ਰੀਤ ਨੇ ਭਾਈ ਉਹਦੇ ਰੱਸੀ ਜਿਹੀ ਪਾਤੀ, ਊਂ ਤਾਂ ਇਹ ਖੁੱਲੀ ਹੁੰਦੀ ਆ, ਤੜਕੇ ਹੱਥ ਨੇ ਜੇ ਇਹਨੂੰ ਬੰਨ ਦਿੰਦੇ ਨਾ ਕਈ ਵਾਰੀ ਸਹਿਜ ਹੋ ਰਿਹਾ ਮਗਰ ਉੱਧਰ ਭੱਜ ਜਾਂਦੀ ਆ ਬਾਹਰ ਮੇਨ ਰੋਡ ਆ, ਉਦੋਂ ਫਿਰ ਉਹ ਉਹ ਪਿੰਜਰੇ 'ਚ ਕਰ ਦਿੰਦੇ ਹੁੰਦੇ ਆ।
ਇਹ ਤਾਂ ਚੀਕਦੀ ਆ, ਇਹ ਕਿੱਥੋਂ ਉਹ ਕਰਦੀ ਹੈਗੀ। ਦੇਖ ਇੱਧਰ ਝਾਕ, ਬੁੜੀ ਦੇ ਆਏ ਪੇਕੇ, ਬੁੜੀ ਕਰੇ ਸਫਾਈਆਂ, ਉਧਰ ਨੂੰਹ ਮੰਡੀ ਪਈ ਆ ਸਫਾਈਆਂ ਕਰਨ।
ਹੈਂ, ਸਾਫ ਸਫਾਈਆਂ ਚੱਲੀ ਜਾਂਦੀਆਂ, ਫੱਟਿਆਂ ਤੇ ਚੜ੍ਹ ਚੜ੍ਹ ਸਫਾਈਆਂ ਹੋਈ ਜਾਂਦੀਆਂ ਨੇ ਇੱਧਰੋਂ। ਤੇ ਇਹਦੀ ਮਨਪ੍ਰੀਤ ਨਾਲ ਬਹੁਤ ਲਿਹਾਜ਼ ਆ, ਇਹ ਨਾਲ ਪੈ ਵੀ ਜਾਂਦੀ ਹੁੰਦੀ ਕਈ ਵਾਰੀ ਐਂ ਜਿਵੇਂ ਉੱਠ ਉੱਠ ਪੈ ਜੀ।
ਇਹ ਤਾਂ ਜਿਹੜਾ ਸਹਿਜ ਸਹਿਜ ਹੋ ਆ ਗਈ ਸਹਿਜ, ਤਾਰੀ ਥੱਲੇ ਸਹਿਜ,
ਹੁਣ ਚਲਾਉਣ ਲੱਗ ਗਈ।
ਦੇਖੀ ਚਾਰ ਚਫੇਰੇ ਝਾਕੂਗੀ
ਥੱਲੇ ਤਾਰੀ ਵੀ ਦੇਖ ਚੱਲ, ਦੇਖੀ ਥੱਲੇ ਤਾਰੀ। ਸਹਿਜ ਆ ਜਾ, ਸਹਿਜ ਸਹਿਜ ਹੋ ਆ ਗਈ ਸਹਿਜ।
ਨਹੀਂ ਹੈ ਤਾਂ ਚੌੜ 'ਚ ਧਿਆਨ ਆ।
ਬਾਈ ਨਹੀਂ ਕਰਦੀ ਛੱਡ, ਚੱਲ ਪਰੇ, ਮੈਂ ਤਾਂ ਲੀੜੇ ਪਾੜ ਦੂਗੀ। ਹਾਂ ਹਾਂ, ਹਾਰਨ ਸੁਣ ਕੇ ਤੇ ਭੱਜੀ ਆ ਦੇ ਛਪੱਟੇ।
ਚੱਕ ਬਹਿ ਗਈ, ਬਹਿ ਗਈ ਜਵਾਕਾਂ ਵਾਂਗੂ ਬੁੱਕਲ ਚੜ੍ਹ ਕੇ।
ਹਾਂ,
ਊਂ ਇਹਦਾ ਟਿਕਾਣਾ ਬਈ ਇੱਥੇ ਆ ਡੇਕ ਥੱਲੇ ਆ ਠੰਡੇ ਥਾਂ 'ਚ, ਬਸ ਆ ਸਾਰਾ ਪੱਟਾ ਪਟਾਈ ਇਸੇ ਦੀ ਹੁੰਦੀ ਆ, ਇੱਥੇ ਬੈਠੀ ਰਹਿੰਦੀ ਆ।
ਆਹ ਇੱਥੇ ਮੰਡੀ ਪਈ ਆ ਚੂਹੇ ਵਾਂਗੂ ਖਰੋਲਣ। ਆਹ ਟੋਆ ਪੱਟਤਾ ਐਡਾ ਵੱਡਾ, ਦੇਖ ਲੈ ਮੰਡੀ ਰਹਿੰਦੀ ਹੈਗੀ।
ਬਸ ਇਹਦਾ ਇਹੀ ਡਰ ਹੁੰਦਾ ਗਾ ਕਿ ਉੱਥੇ ਸੜਕ ਤੇ ਨਾ ਵਗ ਜੇ ਸਹਿਜ ਹੋ ਰਿਹਾ ਮਗਰ।
ਇਹ ਨਾਲ ਵੀ ਆ ਇਹ ਤੇ ਜੀ ਵੀ ਪੈ ਸਕਦੇ ਨੇ ਮਿੱਟੀ 'ਚ ਤਾਂ, ਕਹਿੰਦੇ ਇਹ ਕਤੂਰੇ ਖੇਡਣ ਨਾ ਦਿਓ।
ਕੁਛ ਨਹੀਂ ਹੁੰਦਾ ਗਾ, ਨਵਾਉਣ ਵਾਲੀ ਹੋ ਰਹੀ ਹੈ ਨਾ।
ਹੋਰ
ਨਵਾਈ ਹੁਣ ਤਾਂ ਬੜਾ ਚਿਰ ਹੋ ਗਿਆ।
ਜੇ ਤੂੰ ਆ ਸਿਟੀ 'ਚ ਮਾਰ ਕੇ ਤੇਰੇ ਉਤਰ ਕੇ ਗੋਡੇ ਤੇ ਚੜੂਗੀ। ਹੋਰ
ਲਾਡੋ
ਚੈਰੀ ਮੱਛਰ ਲੜਿਆ ਹੋਊਗਾ ਜਾਂ ਦੰਦ ਦੰਦ ਆਪ ਮਾਰ ਲਿਆ ਹੋਊ। ਹਾਂ
ਚੱਲ ਫਿਰ ਚੱਲ ਗਏ, ਚੱਲ ਚੱਲ ਗਏ, ਚੱਲ
ਦੇਖ ਚੱਟੀਆਂ ਦੇ ਹੱਥ ਸੜੀ ਜੀ। ਚਾਹ ਬਣਾਈਏ ਹੁਣ
ਸਹਿਜ ਹਟ ਗਈ ਹੁਣ ਚੱਕਣ ਹੋ ਜਾਣਾ। ਚਾਹ ਤਾਂ ਬਾਈ ਪੀ ਲੈਂਦੇ ਆ, ਚਾਹ ਹੀ ਹੁੰਦੀ ਆ ਬਸ ਪਿੰਡਾਂ 'ਚ, ਬਸ ਇੱਕ ਬਹਾਨਾ ਦਮ ਲੈਣ ਦਾ।
ਸਹਿਜ, ਚਾਹ ਬਣਾ। ਚਾਹ ਭਾਈ ਤੁਸੀਂ ਚਾਹ ਪੀਓਗੇ? ਤੁਹਾਡੇ ਭਾਈਆਂ ਨੂੰ ਪੁੱਛ ਲਓ, ਤੁਸੀਂ ਚਾਹ ਪੀਓਗੇ ਭਾਈ? channel ਵਾਲਾ ਬਣਾਵਾ ਦੇਗਾ।
ਹਾਂ ਭਾਈ
ਹਾਏ ਹਾਏ,
ਪਿਆ ਦਿਆਂਗੇ ਜਦੋਂ ਕੋਈ ਵੀਰ ਭਾਈ ਆਉਂਦਾ ਹੈਗਾ ਜ਼ਰੂਰ ਭਾਈ ਚਾਹ ਪਿਆ ਕੇ ਤੋਰ ਦਿਆਂਗੇ।
ਚੰਗਾ ਭਾਈ, ਬਹੁਤ ਆਉਂਦੇ ਨੇ, ਬਹੁਤ ਰਿਸ਼ਤੇਦਾਰ ਵੀ ਆਉਂਦੇ ਨੇ।
ਚੱਲ ਮੋਹ ਪਿਆਰ ਨਾਲ ਮਿਲਣ ਆਉਂਦੇ ਆ ਜਿਹੜੇ ਵੀਰ, ਕਈ ਕੈਮਰੇ 'ਤੇ ਆ ਜਾਂਦੇ ਆ, ਕਈ ਕਹਿ ਦਿੰਦੇ ਆ ਬਈ ਸੰਗਦੇ ਹੁੰਦੇ ਆ, ਚੱਲ ਕੈਮਰੇ 'ਤੇ ਨਹੀਂ ਆਉਂਦੇ।
ਹੋਰ ਚੰਗਾ ਭਾਈ, ਮੇਰੇ ਕੋਲ ਤਾਂ ਬਾਏ, ਮੈਂ ਤਾਂ ਚਾਹ ਕਰਦੀ ਹਾਂ, ਚਾਹ ਬਣਾਉਣੀ ਆ ਮੈਂ ਤਾਂ।
ਚੰਗਾ ਧਰ ਲਓ ਚਾਹ ਘੁੱਟ ਫਿਰ ਦਮ ਲੈ ਲਾਂਗੇ ਇੰਨੇ ਬਹਾਨੇ।
ਚੱਲ ਬਹਿ ਜਾ ਥੱਲੇ।
ਆ ਜਾ ਲਾਡੋ।
ਆਹ ਕਾ ਕਿਹਨੇ ਲਾ ਲਿਆ?
ਹੈਂ ਅਮਰੀਕਾ ਲੰਘਿਆ ਇੱਧਰ, ਉਹਨੇ ਲਾਇਆ ਰੇੜਗਾ, ਰੇੜਗੇ ਭਾਈ ਦੋ ਆ ਸੁੱਖ ਨਾਲ ਚੱਲਦੇ ਆ।
ਆਹ ਕਿਹਨੇ ਲਾ ਲਿਆ ਅੰਦਰ? ਰੇੜ ਗਿਆ ਸੱਚ। ਹਾਂ, ਮੈਂ ਆ ਕਿੱਥੇ ਉਹ ਆ
ਗਈ ਮਗਰੀ, ਐ ਨਹੀਂ ਪਤਾ ਇੱਥੇ ਬਹਿ ਜੀ ਹੁਣ ਟੋਆ ਪੱਟ ਕੇ।
ਰੇੜ ਗਿਆ ਤੇ ਇੱਕ ਆਹ ਫੱਟੇ ਤੇ ਪਿਆ,
ਹੈਂ
ਇੱਕ ਆਹ ਪਿਆ ਫੱਟੇ ਤੇ ਰੇੜੂਆ ਨਵਾਂ ਜਮਾਂ
ਇੱਕ ਮਾਤਾ ਕਹਿੰਦੇ ਰਸੋਈ 'ਚ ਪਿਆ ਭਾਈ, ਇੱਕ ਉੱਧਰ ਪੁਰਾਣਾ ਪੁਰਾਣਾ ਰੇੜੂਆ ਅਮਰੀਕੇ ਨੂੰ ਸਮਾਇਆ ਹੋਇਆ, ਉਹ ਅਮਰੀਕਾ ਸੁਣਦਾ ਆਪਣਾ ਅਮਰੀਕਾ ਇੱਧਰ ਸਹਿਜ ਹੋਰਾਂ ਦਾ ਸਕਾ ਚਾਚਾ ਮਤਲਬ ਉੱਧਰਲਾ ਹੈਪੀ ਦਾ ਭਾਈ।
ਸੱਤ ਸੌ ਦਾ ਆਇਆ ਸੀ। ਮੈਂ ਆਖਿਆ ਆਹ ਕੀ ਰੌਲਾ ਜਿਹਾ ਪੈ ਗਿਆ ਵੇ, ਫਿਰ ਤੋਂ ਕੀ ਆਇਆ ਸੀ ਹੈ।
ਤੇ ਤਿਆਰੀਆਂ ਉਹਦੇ ਦਾ ਬਸ ਮੇਰਾ ਦਿਮਾਗ ਬਈ ਤਿਆਰੀ 'ਚ ਹੀ ਲੱਗਿਆ ਰਹਿੰਦਾ, ਤਾਂ ਇੱਧਰਲੇ ਬਲੌਗਾਂ 'ਚ ਥੋੜ੍ਹਾ ਜਿਹਾ ਕਈ ਵਾਰੀ ਘੱਟ ਧਿਆਨ ਹੁੰਦਾ, ਕਈ ਵਾਰੀ ਵੀਡੀਓ ਬਣਾਉਂਦਾ ਨਹੀਂ। ਬਸ ਮੈਂ ਦਿਨੇ ਮਾੜੀ ਮੋਟੀ ਜਿੰਨਾ ਕੁ ਕੰਮ ਬਣ ਜਾਂਦਾ ਉਨੀ ਕੁ ਗੱਲਬਾਤ ਤੁਹਾਨੂੰ ਵਿਖਾ ਲੈਂਦੇ ਹੈਗੇ।
ਹਾਂ,
ਕੀ ਕਹਿੰਦੇ ਸੀ ਮੰਮੀ?
ਕੁਛ ਨਹੀਂ, ਮੈਂ ਤਾਂ ਇੱਧਰ ਗੱਲ ਕਰਦੀ ਆ। ਮੈਂ ਆਖਿਆ ਟੀਵੀ ਚੱਲਦਾ ਕਿਤੇ, ਇਹ ਤਾਂ ਰੇੜੂਆ ਲਾਇਆ ਅਮਰੀਕੇ ਨੇ।
ਠੀਕ ਹੈ, ਅਮਰੀਕੇ ਨੂੰ ਨਾ ਨਾ ਰੇੜ ਗਿਆ ਗਾ।
ਅਮਰੀਕਾ ਸ਼ੌਂਕੀ ਆ ਰੇੜੂਏ ਦਾ।
ਠੀਕ ਹੈ ਜੀ।
ਚੱਲ ਬਸ ਫਿਰ।
ਇੱਕ ਆ ਬੱਚਾ, ਇੱਕ ਆ ਕੇ ਦੋ ਇਹਦੇ ਥੱਲੇ ਡਿੱਗ ਪਿਆ ਸੀ ਇਹ। ਉਹ ਕਿੱਧਰ ਗਿਆ ਕਿ ਚੱਕ ਕੇ ਲੈ ਗਿਆ? ਆ ਬੈਠਾ ਉਰੇ ਆ। ਓਏ ਭੋਲੂਆ ਜਿਹਾ।
ਕਿੱਧਰ ਆ ਗਈ ਕੁੱਤੀ?
ਓਏ ਆ ਜਾ ਯਾਰ, ਬਿੱਲੀ ਲੈ ਜੂ ਫੜ ਕੇ ਤੈਨੂੰ। ਹੈਂ, ਇੱਥੇ ਇਦਾਂ ਦੇ ਸਹਿਜ ਕੇ ਆਲਣੇ ਤੇ ਪਈ ਇਹ ਚਿੜੀਆਂ ਨੇ ਕੱਢੇ ਹੋਏ ਆ ਬੱਚੇ, ਤੇ ਥੱਲੇ ਡਿੱਗ ਪਿਆ ਤੇ ਰੌਲਾ ਜਿਹਾ ਪਿਆ। ਇਧਰ ਮਗਰ ਪੈ ਰਹੀ ਸੀਗੀ ਆਪਣੀ ਕਤੂਰੀ। ਆ ਚੱਕੀ ਫਿਰਦਾ ਮਨਪ੍ਰੀਤ ਨੂੰ ਚੱਕ ਕੇ ਐਂ ਲੋਟ ਆਊਗੀ। ਇਹ ਹਜੇ ਕਿੱਥੋਂ ਉੱਡਲੇ ਭੋਲੂ ਜਿਹਾ, ਛੋਟਾ ਜਿਹਾ ਹੈਗਾ ਇਹ। ਆਓ ਦਿਖਾ ਦੇ। ਹਾਂ,
ਛੋਟਾ ਹੈ
ਸਿਖਾਉਂਦਾ ਉਹਨੂੰ ਹਲੇ।
ਇਹ, ਚੌੜ ਕਰਨ ਲੱਗੀ ਤੇ ਖਮਾਰ ਬੰਦੀ ਆ।
ਮੈਂ ਕਿਹਾ ਕਿਤੇ ਬਿੱਲੀ ਨੇ ਫੜ ਲਿਆ। ਉਹ ਵਗ ਗਿਆ। ਚੱਲ ਆਪੇ ਨਿਗਾਹ ਰੱਖ ਲੈਣਗੀਆਂ ਦੋ ਜਣੀਆਂ। ਹਾਂ, ਚਿੜੀਆਂ ਤਾਂ ਤਿੰਨ ਫਿਰਦੀਆਂ ਵੱਡੀਆਂ, ਦੋ ਬੱਚੇ ਹੋਣਗੇ। ਦੰਦੀਵਾਲ ਮੈਡੀਕਲ ਹਾਲ। ਹੋ ਯਾਰ, ਪਹਿਲਾਂ ਅੰਦਰ ਨੂੰ ਖੁੱਲਦਾ ਹੁੰਦਾ ਸੀ। ਸਤਿ ਸ੍ਰੀ ਅਕਾਲ ਬਾਈ ਜੀ। ਕਹਿੰਦੇ ਕੌਣ ਆ ਕੇ ਗੱਗੀ ਆ ਮੈਡੀਕਲ ਹਾਲ ਵਾਲਾ ਤਗੜਾ। ਹੋਰ ਬਾਈ?
ਠੀਕ ਹੈ ਜੀ। ਠੀਕ ਹੋ?
ਜਮਾਂ ਚੜ੍ਹਦੀ ਕਲਾ ਚ। ਸਾਰੀਆਂ ਦਵਾਈਆਂ ਦੇ ਦੇ ਮੈਨੂੰ ਜਿਹੜੀਆਂ ਕੰਮ ਆ ਜਾਣ।
ਕੋਈ ਗੱਲ ਨਹੀਂ ਭਰਾ, ਹੋਰ ਦੱਸ।
ਹੈਂ, ਬੁਖਾਰ, ਜ਼ੁਕਾਮ, ਖੰਘ,
ਹੂੰ।
ਭਰ ਦੇ ਝੋਲਾ ਅੱਜ।
ਅੱਛਾ ਜੀ, ਓਕੇ ਸਰ।
ਅੱਜ ਛੋਟੇ ਛੋਟੇ ਕੰਮਾਂ ਤੇ ਡਿਊਟੀ ਲਾ ਰੱਖੀ ਹੈ ਜਿੰਨੇ ਕਿ ਰਹਿੰਦੇ ਇਹਨੇ। ਕੀ ਕਰੀ ਜਾਂਦੇ ਮੰਮੀ? ਠੀਕ ਹੈ। ਤੇ ਇੱਕ ਚੀਜ਼ ਰਹਿ ਗਈ ਹੋਰ ਮੇਨ, ਇਹੋ ਜਿਹਾ ਐਕਸਟੈਂਸ਼ਨ ਬੋਰਡ, ਉਹ ਮੈਂ ਦੂਜਾ ਲੱਭ ਰਿਹਾ ਸੀ, ਠੀਕ ਜਿਹਾ ਹੋਵੇ ਕੋਈ, ਮਤਲਬ ਹੌਲਾ ਜਿਹਾ, ਉਹ ਮਿਲ ਨਹੀਂ ਰਿਹਾ ਸੀ ਕੰਮ। ਬਾਕੀ ਇਕੱਠਾ ਕਰ ਕਰਕੇ ਮੰਜੇ ਤੇ ਰੱਖੀ ਜਾਂਦੇ ਆ। ਛੇ ਵੱਜ ਕੇ ਤੇਈ ਮਿੰਟਾਂ ਦਾ ਵੇਲਾ ਤੇ ਤਲਵੰਡੀ ਵਗ ਗਏ ਸੀ ਦੁਪਹਿਰੇ ਨੀਰਾ ਚਾਰਾ ਜਿਹਾ ਪਾ ਕੇ। ਆਹ ਬੂਟ ਆਪਣੇ ਰਾਹਾਂ 'ਚ ਹੀ ਫਿਰਦੇ ਸੀ। ਉਹ ਅੱਜ ਉਹ ਬਾਈ ਪਰੇ ਚੱਕੀ ਫਿਰਦਾ ਸੀ ਕਾਲਿਆਂ ਵਾਲੀ ਬੰਨੀ, ਤੇ ਮੈਂ ਕਿਹਾ ਬਾਈ ਤਲਵੰਡੀ ਤੋਂ ਫੜ ਕੇ ਲੈ ਜਾਊਂਗਾ। ਤੇ ਹੁਣ ਇਹ ਦੇਖਦੇ ਆ ਕਿਹੋ ਜਿਹਾ ਸਿਸਟਮ ਆ ਇਹ ਨਿਕਲਦਾ ਇਹਦੇ ਚੋਂ। ਕੀ ਕਹਿੰਦੇ ਸੀ ਮੰਮੀ?
ਚੱਕ ਘੁੰਡੇ ਦਾ ਆ ਨੇ ਮੰਮੀ ਵਾਈਲਡ ਕਰਾਫਟ। ਠੀਕ ਆ ਬਈ, ਹੌਲੇ ਹੈਗੇ, ਜਿਹੇ ਜਿਹਾ ਸੁਣਿਆ ਸੀ ਉਹੇ ਜੀ ਨਿਕਲੇ। ਕਿੰਨੇ ਦੇ ਰਹੇ? ਉੱਨੀ ਸੌ ਨੜਿਨਵੇਂ। ਤੇ ਇਹਨਾਂ ਦਾ ਬਈ ਆ ਗ੍ਰਿਪ ਗਰੁੱਪ ਜੀ ਦਾ ਦੇਖ ਕੇ ਆ ਮੰਗਾਏ ਸੀ, ਇਹਨਾਂ ਦਾ ਵਧੀਆ ਹੁੰਦਾ, ਮਤਲਬ ਉਕੜੇ ਤੁਕੜੇ ਥਾਂ ਤੇ ਪਾਉਣ ਵਾਸਤੇ, ਪਹਾੜਾਂ ਪੂੜਾਂ ਵਾਸਤੇ ਟਰੈਕਿੰਗ ਬੂਟ।
ਕਾਲਾ ਤੇ ਉਹ ਪਾਏ ਤਾਂ ਸੀ ਕਹੇ ਜੇ।
ਉਹ ਮੰਮੀ ਉਹਦੇ ਆ ਕੇਚੂ ਵਾਲੇ ਆ, ਉਹ ਥੋੜੇ ਜਿਹੇ ਨਾ ਉਹ ਹਾਈ ਨੈਕ ਸੀਗੇ, ਉਹ ਇਦੋਂ ਉੱਚੇ ਸੀਗੇ।
ਅੱਛਾ, ਬਹੁਤ ਸੋਹਣੇ ਨੇ, ਹੌਲੇ ਤਾਂ ਬਹੁਤ ਨੇ ਹਨਾ।
ਬਈ ਮਿਡ ਐਂਕਲ ਮੰਗਾਏ ਹੈਗੇ, ਮਤਲਬ ਇੱਕ ਲੋ ਐਂਕਲ ਹੁੰਦੇ ਜਿਹੜੇ ਆਪਾਂ ਸਧਾਰਨ ਬੂਟ ਪਾਉਂਦੇ ਆ, ਲੋ ਐਂਕਲ ਹੈਗੇ, ਤੇ ਇਹ ਮਿਡ ਐਂਕਲ ਆ ਵੀ ਅੱਧ ਵਿਚਾਲਾ ਜਿਹਾ ਉੱਚਾ ਹੈਗਾ ਇਹਨਾਂ ਦਾ ਇੱਥੋਂ।
ਅੱਛਾ ਅੱਛਾ, ਆਹ ਨੀ ਕਾਹ ਲੱਗਦਾ,
ਹੁਣ ਜੇ ਹਾਈ ਐਂਕਲ ਹੁੰਦੇ ਹੋਰ ਉੱਚੇ ਹੁੰਦੇ ਅੱਗੋਂ ਹੈ।
ਆ ਗਲਾਈ ਜੀ, ਆ ਗਲਾਈ ਛੋਟੀ ਲੱਗਦੀ ਆ।
ਇਸ ਇਹ ਬਾਹਲੇ ਤੰਗ ਨਹੀਂ ਕਰਨੇ ਨਾ ਸਾਈਕਲ ਤੇ ਜਾਂ ਪਹਾੜਾਂ ਤੇ ਪੈਰ ਪੂਰ ਰੱਖ ਕੇ ਤੁਰਦੇ ਨਾ, ਬਾਹਲਾ ਗਿੱਟਾ ਜਿਹਾ ਨਹੀਂ ਮੁੜਦਾ ਮਾਤਾ ਜੀ ਇਹਦੇ ਨਾਲ।
ਕਿੰਨੇ ਸੌ ਦੇ?
ਦੋ ਹਜ਼ਾਰ ਦੇ, ਉੱਨੀ ਸੌ ਨੜਿਨਵੇਂ।
ਸੱਚੀ? ਬੱਲੇ,
ਉਹ ਚੱਕ ਲਿਆ ਆਪਣੇ ਨੌਜਵਾਨ ਨੇ ਸਾਈਕਲ ਦੇ ਪਿੱਛੇ ਟੰਗੀ ਹੋਈ ਬਾਲ ਆ, ਖੇਡਣ ਚੱਲਿਆ ਨੌਜਵਾਨ, ਕੀ ਕਹਿੰਦੇ ਹੁੰਦੇ ਨੂੰ, ਵਾਲੀਬਾਲ
ਜਾਂਦਾ ਹੁਣ ਖੇਡਣ ਵਾਲੀਬਾਲ। ਸੋਹਣੇ ਨੇ ਭਾਈ ਬੂਟ, ਜਿਉਂਦਾ ਰਹਿ, ਤੈਨੂੰ ਵਧਾਈਆਂ ਹੋਣ ਨਵੇਂ ਬੂਟਾਂ ਦੀਆਂ, ਨਵੇਂ ਬੂਟਾਂ ਦੀਆਂ।
ਆ। ਚੱਕ, ਵਧਾਈਆਂ ਮਾਤਾ ਜੀ ਤੁਹਾਨੂੰ ਵੀ ਵਧਾਈਆਂ। ਠੀਕ ਆ ਨਾ ਸੋਹਣਿਆ?
ਭਾਈ ਸੋਹਣ ਲੱਗਦੇ ਨੇ ਗੇ, ਸੋਹਣ ਲੱਗਦੇ। ਤੇ ਮੇਰੀ ਤਾਂ ਪੱਖੀ ਖਰਾਬ ਹੋ ਗਈ, ਹੁਣ ਕੀ ਕਰਾਂ?
ਪੱਖੀ ਦੇ ਫਿਰ ਹੋਰ ਕੀ ਕਰਨਾ, ਫਿਰ ਨਵੀਂ ਲਿਆ ਆਉਣੇ ਆ, ਲਿਆਉਣੀ ਪਊ ਜਿਹੜੀ ਚੀਜ਼ ਬਿਨਾਂ ਸਰਦਾ ਨਹੀਂ।
ਹੋਰ ਸੱਚੀ ਨਾ ਪੱਖੀ ਤਾਂ ਬਿਨਾਂ ਤਾਂ ਉੱਥੇ ਆ ਪੱਖਾ ਕਰ ਕਰ ਕਰੀ ਜਾਂਦਾ ਲਾਲ ਵੱਡਾ ਦਾ।
ਹਾਂ ਸਹਿਜ
ਸੋਹਣੇ ਨੇ ਜਗ੍ਹਾ ਤਾਂ ਜਾਂਦੀ ਨੇ ਬਸ।
ਪਾ ਕੇ ਦੇਖ ਲਾਂ।
ਦੇਖ ਲੈ, ਦੇਖ ਲੈ, ਤੇਰੀ ਮਰਜ਼ੀ ਆ।
ਠੀਕ ਹਾਂ ਬਈ, ਹੁਣ ਸਾਰੀਆਂ ਤਿਆਰੀਆਂ ਲਗਭਗ ਮੁਕੰਮਲ ਆ ਬਾਈ। ਬੂਟ ਰਹਿੰਦੇ ਸੀਗੇ ਤੇ ਬਾਕੀ ਰੱਖੜੀ ਬਣਾ ਜਾਂਗੇ, ਭੈਣ ਉਰੇ ਆਉਣਗੇ, ਇੱਕ ਭੈਣ ਆ ਗਏ।
ਸੋਹਣੇ ਨੇ ਬੂਟ। ਆ ਗਏ, ਦੂਜੀ ਵੀ ਆ ਗਈ,
ਅੱਛਾ ਠੀਕ ਹੈ, ਤੇ ਨਾਲੇ ਰੱਖੜੀ ਬਣਾ ਲਾਂਗੇ ਤੇ ਨਾਲੇ ਬੂਟ ਆ ਗਏ ਤੇ ਨਾਲੇ ਇੱਕ ਅੱਧੀ ਚੀਜ਼ ਰਹਿ ਗਈ
ਪੱਤੇ ਵਾਲੀ ਵੀ ਆ ਗਈ, ਉਧਰ ਗਈ ਆ ਸਰਜੀਤ ਦੇ ਘਰੇ। ਸਾਉਣ ਪੂਰਾ ਹੋ ਜੂਗਾ ਠੀਕ ਆ।
ਉਹ ਫੜ ਲਿਆਵਾਂਗੇ, ਪਿੰਡੋਂ ਮਿਲ ਜੂ ਉਹਦਾ। ਠੀਕ ਹੈ ਮਾਤਾ ਜੀ, ਵਧਾਈ ਹੋ।
ਚੱਲ ਚੰਗਾ ਭਾਈ, ਵਧਾਈ ਹੋਵੇ ਤੈਨੂੰ। ਮੈਂ ਤਾਂ ਘਰ ਦੀ ਬਾਤ।
ਅੱਡਾ ਵਧੀਆ ਅੱਡਾ।
ਅੱਡਾ ਬਹੁਤ ਸੋਹਣਾ, ਬਹੁਤ ਸੋਹਣਾ ਅੱਡਾ। ਆ ਦੇ ਘਸ ਜਾਣਗੇ ਆ ਲੌਂਕੜੇ ਜੇ, ਘਸ ਜਾਣਗੇ ਲੌਂਕੜੇ ਜੇ।
ਪਾਪਾ ਵੀ ਆ ਗਿਆ ਭਾਈ ਦੁੱਧ ਪਾ ਕੇ। ਹੈਂ ਇਹ ਬਸ ਲੱਗ ਇਹ ਇਹਦੇ ਥੋੜਾ ਫਰਕ ਹੁੰਦਾ। ਆ ਜਿਹੜੇ ਬੂਟ ਲੈ ਕੇ ਗਿਆ ਸੀ ਬਾਈ, ਇਹ ਸੇਗਾ ਦੇ ਸੀਗੇ, ਇਹਨਾਂ ਦੀ ਆਹ ਚੀਜ਼ ਇੱਥੋਂ ਘਸ ਗਈ ਪੂਰੀ।
ਹਾਂ ਵੇ ਨਾ, ਹਾਂ ਵਧੀਆ।
ਇਹ ਉੱਥੇ ਗਿਆ ਸੀ ਜਦੋਂ ਹੇਮਕੁੰਟ ਸਾਹਿਬ, ਇਹ ਲੈ ਕੇ ਸੱਤ ਸੌ ਰੁਪਈਏ ਦੇ ਸੀਗੇ। ਘਰੇ ਪਾਉਣ ਨੂੰ ਤਾਂ ਵਧੀਆ ਨੇ ਹਲੇ ਵੀ, ਇਹ ਕੋਈ ਮਾੜੇ ਨਹੀਂਗੇ, ਤੇ ਪਰ ਉੱਥੇ ਜਾ ਕੇ ਇਹ ਫਿਸਲਣ ਵਾਲਾ ਕੰਮ ਹੋ ਜਾਂਦਾ ਵੀ ਪੱਥਰ ਪੁੱਥਰ ਤੇ ਮਾੜਾ ਮੋਟਾ।
ਆਏ ਤਾਂ ਅੱਡ ਪਾਉਣੇ ਨੇ ਹੁੰਦੇ ਆ।
ਇਹ ਕਰੜੇ ਹੁੰਦੇ ਆ ਮੀਆਂ, ਹਰ ਸਪੈਸ਼ਲ ਟਰੈਕਿੰਗ ਬੂਟ ਨੇ ਇਹ, ਤੇ ਇਹਨਾਂ ਦੇ ਬਾਈ ਅੱਡਿਆਂ ਦਾ ਫਰਕ ਹੁੰਦਾ ਗਾ। ਹੂੰ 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 ਹੂੰ।
ਲੋਟ ਆ ਬਈ ਕੰਮ ਐਨ ਪੂਰਾ ਮੇਚ ਆ। ਅੱਠ ਨੰਬਰ ਬੂਟ ਆਉਂਦੇ ਆ ਤੇ ਅੱਠ ਹੀ ਮੰਗਾਏ ਸੀਗੇ ਤੇ ਉਹ ਥੋੜ੍ਹੇ ਜਿਹੇ ਲੂਜ ਹੀ ਅੱਗੋਂ, ਮੈਨੂੰ ਐ ਸੀ ਬਾਹਲੇ ਟਾਈਟ ਨਾ ਆ ਜਾਣ। ਕਈ ਵਾਰੀ ਕੰਪਨੀਆਂ ਦਾ ਡੋਡੇ ਨੰਬਰਾਂ ਦਾ ਮਾੜਾ ਮੋਟਾ ਹਲਕਾ ਫੁਲਕਾ ਹਿਸਾਬ ਕਿਤਾਬ ਫਰਕ ਹੁੰਦਾਗਾ। ਤੇ ਰੇਟ ਭਾਈ ਇਹਦੇ ਤੇ ਇੰਨਾ ਲਿਖਿਆ ਹੁੰਦਾਗਾ ਤੇ ਲੱਗਿਆ ਆਪਾਂ ਨੂੰ ਇਹ ਦੋ ਹਜ਼ਾਰ ਦੇ ਨਵੇਂ ਰੁਪਈਏ ਦੇ। ਫਿੱਟ ਆ ਕੰਮ, ਤੁਰਨ ਫਿਰਨ ਜੇ ਕੰਫਰਟੇਬਲ ਨੇਗੇ। ਸਹੀ ਆ ਮੰਮੀ? ਮਾਤਾ ਕਹਿੰਦੀ ਭਾਈ ਪਾ ਕੇ ਦੇਖ ਲੈ ਹੁਣੀ ਤੂੰ। ਹਾਂ, ਸੋਹਣੇ ਲੱਗਦੇ ਆ। ਠੀਕ ਹੈ ਜੀ। ਆਹ ਬੂਟ ਭਾਈ ਕੇਚੂਆ ਦੇ ਆ, ਟਰੈਕਿੰਗ ਵਾਲੇ। ਇਹਦਾ ਦੋ ਢਾਈ ਸਾਲ ਪਹਿਲਾਂ ਲਏ ਸੀ ਮੈਂ, ਅਠਾਰਾਂ ਕੁ ਸੌ ਰੁਪਈਏ ਦਾ ਮਾਡਲ ਆ ਇਹ। ਇਹ ਹਾਈ ਐਂਕਲ ਹਾਈ ਨੈਕ ਕਹਿੰਦੇ ਆ। ਇਹ ਲਏ ਸੀ ਮੈਂ ਸਾਢੇ ਅੱਠ ਨੰਬਰ, ਉਹ ਮੇਰੇ ਅੱਠ ਆਉਂਦੇ, ਇਹ ਵੱਧ ਲਏ ਸੀਗੇ। ਜਿਹੜੀ ਮੋਟੀ ਜਰਾਬ ਪਾਉਣੀ ਪੈ ਜਾਂਦੀ ਆ ਟਰੈਕਿੰਗ ਵਾਲੇ, ਉਹਦਾ ਅੱਧਾ ਨੰਬਰ ਵੱਧ ਹੀ ਲੈਣੇ ਚਾਹੀਦੇ ਹੈਗੇ। ਤੇ ਪਰ ਇਹ ਉਨੇ ਕੰਫਰਟੇਬਲ ਜਿਹੇ ਨਹੀਂ ਲੱਗਦੇ ਮੈਨੂੰ, ਇਹਦੇ 'ਚ ਪੈਰ ਮੇਰਾ ਘੁੱਟਿਆ ਜਿਹਾ ਰਹਿੰਦਾ ਹੈਗਾ ਤੇ ਤਾਂ ਕਰਕੇ ਟਰੈਕਾਂ ਟਰੂਕਾਂ 'ਤੇ ਕਦੇ ਪਾਏ ਆ ਬਸ ਕੁਛ ਵਾਰੀ ਇਹ, ਤੇ ਉਹ ਪਏ ਆ ਇਹ। ਫਿਰ ਸਾਈਕਲਿੰਗ 'ਚ ਚਲਾਉਣ ਵਾਸਤੇ ਇੰਨੀ ਮੈਨੂੰ ਠੀਕ ਜਿਹਾ ਨਹੀਂ ਕੰਮ ਲੱਗਿਆ ਕਿ ਰੋਜ਼ ਬੰਦੇ ਨੇ ਸਾਰਾ ਦਿਨ ਪਾ ਕੇ ਰੱਖਣੇ। ਤੇ ਉਹ ਕ- ਪਾ ਕੇ ਦੇਖਿਆ ਹੁਣ ਫੁੱਲ ਕੰਫਰਟੇਬਲ ਆ, ਉਹ ਤਾਂ ਅੰਦਰੋਂ ਪੋਲੇ ਜਿਹੇ ਵੀ ਆ। ਤੇ ਬਾਕੀ ਭਾਈ ਇੱਧਰ ਤਿਆਰ ਹੋਇਆ ਖੜਾ ਗਾ ਨੌਜਵਾਨ ਜਮਾਂ, ਬੋਤਲਾਂ ਬੋਤਲਾਂ ਟੰਗੀਆਂ ਪਈਆਂ ਨੇ।